ਅੱਜ ਦਾ ਰੈਪ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜੀਵਨ ਦੇ ਇਤਿਹਾਸ ਤੇ, ਸਾਰੇ ਜਾਣੇ ਸੁਣ ਕੇ ਪੂਰਾ ਜ਼ਰੂਰ ਜਾਇਓ। ਜੇ ਵਧੀਆ ਲੱਗਾ, ਫੋਲੋ ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੀ ਜ਼ਰੂਰ ਲਿਖਿਓ। ਸੋ ਸੁਣਿਓ ਫਿਰ। ਸ਼੍ਰੀ ਹਰਿਮੰਦਰ ਸਾਹਿਬ ਵਿੱਚ ਮੁਗਲਾਂ ਨੇ ਜਦ ਹਾਹਾਕਾਰ ਮਚਾਇਆ ਸੀ, ਸਿੰਘਾਂ ਦਮਦਮਾ ਪਹੁੰਚ ਬਾਬੇ ਨੂੰ ਸਾਰਾ ਹਾਲ ਸੁਣਾਇਆ ਸੀ। ਸੁਣ ਕੇ ਹਾਲ ਦਰਬਾਰ ਸਾਹਿਬ ਦਾ ਖੂਨ ਬਾਬੇ ਦਾ ਭਖਿਆ, ਕਲਮ ਨੂੰ ਰੱਖ ਕੇ ਇੱਕ ਪਾਸੇ ਫਿਰ ਖੰਡਾ ਭਾਰੀ ਚੱਕਿਆ। ਵਾਹ ਲਕੀਰ ਜ਼ਮੀਨ ਤੇ ਬਾਬਾ ਹੋਕਾ ਉੱਚੀ ਲਾਵੇ, ਆਖੇ ਅੱਗੇ ਲੀਕ ਤੋਂ ਬਸ ਉਹੀ ਸੂਰਾ ਆਵੇ, ਜਿਸ ਨੂੰ ਮਰਨ ਕਬੂਲ ਹੈ ਜੋ ਦਿਲ ਨਾ ਭੋਰਾ ਡਲਾਵੇ, ਜੋ ਮਾਰੇ ਤੇਗਾਂ ਸਿੱਧੀਆਂ ਤੇ ਸਿੱਧੀਆਂ ਹੀ ਮੂੰਹ ਤੇ ਖਾਵੇ। ਕਰ ਅਰਦਾਸਾਂ ਚਾਲੇ ਪਾਏ ਖੜਗੀ ਮੂਹਰੇ ਹੋਣੀ, ਕਹਿੰਦੀ ਬਾਬਾ ਅੱਜ ਤੇਰੀ ਅਰਦਾਸ ਨਹੀਂ ਪੂਰੀ ਹੋਣੀ। ਗਰਜ ਕੇ ਬੋਲਿਆ ਬਾਬਾ ਅੱਜ ਮੈਨੂੰ ਕੋਈ ਰੋਕ ਨਾ ਪਾਵੇਗਾ, ਕੀਤਾ ਅਰਦਾਸਾਂ ਸਿੰਘਾਂ ਦਾ ਤੂੰ ਵੇਖੀਂ ਤੋੜ ਨਿਭਾਵੇਗਾ। ਵਿੱਚ ਮੈਦਾਨੇ ਜੰਗ ਦੇ ਹੋਣੀ ਦਾ ਆਖਿਆ ਸੱਚ ਹੋਇਆ, ਸੀਸ ਬਾਬੇ ਦੀਪ ਸਿੰਘ ਦਾ ਧੜ ਤੋਂ ਫਿਰ ਅਲੱਗ ਹੋਇਆ। ਹੋਇਆ ਫਿਰ ਐਸਾ ਕਿ ਬਾਬਾ ਮਰ ਕੇ ਵੀ ਨਹੀਂ ਮੁੱਕਿਆ। ਭਾਜੜਾਂ ਪੈ ਗਈਆਂ ਮੁਗਲਾਂ ਨੂੰ ਜਦ ਵੇਖਿਆ ਮੁਰਦਾ ਉੱਠਿਆ। 80 ਸਾਲ ਦਾ ਬਾਬਾ ਖੰਡਾ 18 ਸੇਰ ਚਲਾਉਂਦਾ ਏ, ਖੱਬੇ ਹੱਥ ਤੇ ਸੀਸ ਤੇ ਸੱਜੇ ਹੱਥ ਨਾਲ ਗਾਟੇ ਲਾਹੁੰਦਾ ਏ। ਬਚਨਾਂ ਨੂੰ ਪੂਰਾ ਕਰਨ ਤੋਂ ਜਮਦੂਤ ਵੀ ਰੋਕ ਨਾ ਸਕਿਆ, ਲੈ ਅਕਾਲ ਪੁਰਖ ਦਾ ਨਾਮ ਸਰੋਵਰ ਕੰਢੇ ਸੀਸ ਨੂੰ ਰੱਖਿਆ।